Statistic Canada ਵੱਲੋਂ ਜਾਰੀ ਕੀਤੀ ਇੱਕ ਰਿਪੋਰਟ ਮੁਤਾਬਿਕ ਹਾਲ ਹੀ ਵਿੱਚ ਕੈਨੇਡਾ 'ਚ ਆਏ ਪ੍ਰਵਾਸੀ ਨਾਨ immigrants ਦੇ ਨਾਲੋਂ ਵੱਧ ਕਿਫਾਇਤੀ ਸੰਕਟ ਦੀ ਮਾਰ ਝੱਲ ਰਹੇ ਹਨ।
Three in ten Canadians overall um, experienced financial difficulty in the past year, like having difficulty meaning, making their ends meet. But that number jumped to uh, four in ten when you look at recent immigrants.
Darcy ਹੈਂਗੋ Statistics Canada ਦੀ ਇਸ ਰਿਪੋਰਟ ਦੇ ਲੇਖਕ ਹਨ, ਜਿਸ ਵਿੱਚ ਪਾਇਆ ਗਿਆ ਹੈ ਕਿ ਕੈਨੇਡਾ ਵਿੱਚ ਨਵੇਂ ਆਏ ਪ੍ਰਵਾਸੀਆਂ ਲਈ ਕਾਸਟ ਆਫ ਲਿਵਿੰਗ ਕੈਨੇਡਾ ਵਿੱਚ ਪੈਦਾ ਹੋਏ ਲੋਕਾਂ ਜਾਂ ਵੀਹ ਸਾਲਾਂ ਤੋਂ ਇੱਥੇ ਆਏ ਪ੍ਰਵਾਸੀਆਂ ਨਾਲੋਂ ਚੌਦਾਂ ਪੁਆਇੰਟ ਵੱਧ ਹੈ।
As we know, there's a lot of diversity within uh, immigrant groups, and they come into, and, and admission class is one of the, uh, is, is, a, is a very important factor.
Report ਮੁਤਾਬਿਕ ਅਫਰੀਕਾ, ਦੱਖਣੀ ਅਤੇ ਮੱਧ ਅਮਰੀਕਾ ਤੋਂ ਆਏ ਪ੍ਰਵਾਸੀ ਵਧੇਰੇ ਆਰਥਿਕ ਸੰਕਟਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਉਹ ਆਪਣਾ ਖਾਲੀ ਸਮਾਂ ਕਿਵੇਂ ਬਿਤਾਉਂਦੇ ਹਨ, ਇਸ ਨਾਲ ਘੱਟ ਸੰਤੁਸ਼ਟ ਮਹਿਸੂਸ ਕਰਦੇ ਹਨ।
We looked at that in as well as the financial hardship because they are related in that there's a, the people that have more financial difficulty usually are the ones that ha- have um, le- lower satisfaction with their amount of free time.
ਇਸ ਨਵੀਂ ਰਿਪੋਰਟ ਵਿੱਚ ਏਸ਼ੀਆ ਤੋਂ ਆਏ ਨਵੇਂ immigrants ਵੀ ਵੱਡੀ ਗਿਣਤੀ ਵਿੱਚ ਸ਼ਾਮਿਲ ਹਨ, ਜਿਸ ਬਾਰੇ ਹੋਰ ਜਾਣਨ ਲਈ ਅਸੀਂ P C H S ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ।
ਅਸਲ ਵਿੱਚ ਇਮੀਗ੍ਰੇਸ਼ਨ ਬਾਈ ਇਟਸੈਲਫ ਹੀ ਤੁਹਾਨੂੰ ਪਤਾ ਹੈ ਇੱਕ ਬੜਾ ਔਖਾ ਪੈਂਡਾ ਹੁੰਦਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਦੁਸ਼ਵਾਰੀਆਂ ਤੇ ਚੈਲੰਜਸ ਫੇਸ ਕਰਨੇ ਪੈਂਦੇ ਨੇ। ਲੇਕਿਨ ਰੀਸੈਂਟ ਬਾਰਾਂ ਮੰਥ ਦੀ ਅਗਰ ਗੱਲ ਅਸੀਂ ਕਰੀਏ ਤੇ ਨਵੇਂ ਆਉਣ ਵਾਲੇ ਇਮੀਗ੍ਰੈਂਟ ਨੂੰ ਬਹੁਤ ਪਰੇਸ਼ਾਨੀਆਂ ਹੋਈਆਂ ਨੇ, ਬਹੁਤ ਚੈਲੰਜਸ ਆਏ ਨੇ, ਸਪੈਸ਼ਲੀ ਜਿਹੜੇ ਫਾਈਨਾਂਸਿਸ ਦੇ ਰਿਲੇਟਡ ਐਸਪੈਕਟ ਨੇ, ਜਿਹਦੇ ਤੁਸੀਂ ਹਾਊਸਿੰਗ ਦੀ ਗੱਲ ਕਰ ਲਵੋ, ਟਰਾਂਸਪੋਰਟੇਸ਼ਨ ਦੀ ਗੱਲ ਕਰ ਲਵੋ, ਫੂਡ, ਉਸ ਤੋਂ ਇਲਾਵਾ even the meeting the basic necessities of their life, ਉਹਨਾਂ ਵਾਸਤੇ ਵੀ ਸਮ ਟਾਈਮ ਉਹਨਾਂ ਨੂੰ ਸਟਰਗਲ ਕਰਨੀ ਪੈਂਦੀ ਹੈ।
ਇਸ ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਨਾਨ ਪਰਮਾਨੈਂਟ ਰੈਜ਼ੀਡੈਂਟਸ ਨੂੰ ਵੀ ਰੋਜ਼ਮਰ੍ਹਾ ਦੇ ਖਰਚਿਆਂ ਨੂੰ ਪੂਰਾ ਕਰਨ ਵਿੱਚ ਮੁਸ਼ਕਲਾਂ ਆ ਰਹੀਆਂ ਹਨ।
ਉਹਨਾਂ ਵਾਸਤੇ ਤੇ ਇਹ ਚੀਜ਼ਾਂ ਹੋਰ ਐਡ ਅਪ ਹੋ ਜਾਂਦੀਆਂ ਨੇ। ਵੇਖੋ, ਜਿਹੜੇ ਐਜ਼ ਅ ਪਰਮਾਨੈਂਟ ਰੈਜ਼ੀਡੈਂਟ ਆਉਂਦੇ ਨੇ, ਉਹਨਾਂ ਦਾ ਸਟੇਟਸ ਦਾ ਤੇ ਕੋਈ ਇਸ਼ੂ ਨਹੀਂ ਹੁੰਦਾ, ਉਹਨਾਂ ਦੇ ਫਾਈਨੈਂਸ਼ੀਅਲ ਚੈਲੰਜਸ ਆਉਂਦੇ ਆ, ਸੈਟਲਮੈਂਟ ਦੇ ਚੈਲੰਜਸ ਆਉਂਦੇ ਆ। ਲੇਕਿਨ ਇਹ ਜਿਹੜੇ ਟੈਂਪਰੇਰੀ ਵੀਜ਼ੇ ਤੇ ਆਉਂਦੇ ਨੇ, ਫਾਰ ਐਗਜ਼ਾਮਪਲ ਸਟੱਡੀ ਵੀਜ਼ੇ ਤੇ ਆਉਂਦੇ ਨੇ ਜਾਂ ਕੁਝ ਲੋਕ ਵਰਕ ਪਰਮਿਟ ਤੇ ਆਉਂਦੇ ਨੇ, ਉਹਨਾਂ ਦਾ ਐਕਸਪਾਇਰ ਹੋ ਰਿਹਾ ਆਉਣ ਵਾਲਾ ਹੁੰਦਾ, ਫਿਰ ਉਹਨਾਂ ਵਾਸਤੇ ਇੱਕ ਪਰੇਸ਼ਾਨੀ ਇਹ ਹੁੰਦੀ ਹੈ ਕਿ ਹੁਣ ਅੱਗੋਂ ਸਾਡਾ ਕੀ ਹੋਏਗਾ।
Statistics Canada ਦੀ ਇੱਕ ਰਿਪੋਰਟ ਇਹ ਵੀ ਦੱਸਦੀ ਹੈ ਕਿ ਪੰਦਰਾਂ ਪ੍ਰਤੀਸ਼ਤ ਤੋਂ ਵੱਧ ਪ੍ਰਵਾਸੀ ਪਰਮਾਨੈਂਟ ਰੈਜ਼ੀਡੈਂਟ ਦਾ ਦਰਜਾ ਪ੍ਰਾਪਤ ਕਰਨ ਤੋਂ ਬਾਅਦ ਵੀਹ ਸਾਲਾਂ ਦੇ ਅੰਦਰ ਦੇਸ਼ ਛੱਡਣ ਦਾ ਫੈਸਲਾ ਕਰ ਰਹੇ ਹਨ।
ਲੇਕਿਨ ਬਹੁਤ ਸਾਰੇ ਇਮੀਗ੍ਰੈਂਟ ਨੇ ਜਿਹੜੇ ਸਕਿਲਡ ਵਰਕਰ ਕੈਟਾਗਰੀ ਚ ਆ ਰਹੇ ਨੇ, ਠੀਕ ਹੈ। ਉਹ ਕੌਣ ਲੋਕ ਹੈਗੇ ਨੇ? ਉਹ ਪ੍ਰੋਫੈਸ਼ਨਲ ਨੇ, ਜਿਨ੍ਹਾਂ ਦੇ ਕੋਲ ਟੈਕਨੀਕਲ ਸਕਿੱਲਸ ਨੇ, ਉਹਨਾਂ ਕੋਲ ਕੁਆਲੀਫਿਕੇਸ਼ਨ ਹੈ, ਡਿਗਰੀਆਂ ਨੇ, ਉਹ ਉੱਥੋਂ ਅੱਛੀ ਅੱਛੀ ਪੋਜੀਸ਼ਨ ਤੋਂ ਆਪਣਾ ਐਕਸਪੀਰੀਅੰਸ ਲੈ ਕੇ ਆ ਰਹੇ ਨੇ। ਲੇਕਿਨ ਇੱਥੇ ਆ ਕੇ ਜਦੋਂ ਉਹ ਵੇਖਦੇ ਨੇ ਕਿ ਇਨੀਸ਼ੀਅਲੀ ਉਹਨਾਂ ਨੂੰ ਬਹੁਤ ਸਟਰਗਲ ਕਰਨੀ ਪੈ ਰਹੀ ਹੈ, ਤੇ what option do they have?
Sukhpreet Kaur, Omni News, Brampton.